ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਪਹੁੰਚ ਚੁੱਕੇ ਆ ਜੀ। ਦੇਖੋ ਅੱਜ ਬਾਈ ਕੋਲ ਸੱਤ ਅੱਠ ਦੇ ਲਗਭਗ ਝੋਟੀ ਮੱਝਾਂ ਸੇਲ ਹੈ ਜੀ, ਤੇ ਬਾਕੀ ਬਾਈ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਸਭ ਠੀਕ ਠਾਕ ਜੀ?
ਬਸ ਠੀਕ ਠਾਕ, ਤੁਸੀਂ ਦੱਸੋ ਸਿਹਤਾਂ ਠੀਕ ਠਾਕ ਵਧੀਆ ਵਾ?
ਹਾਂਜੀ ਹਾਂਜੀ, ਵ- ਵਧੀਆ ਵਧੀਆ ਵਧੀਆ।
ਚਲੋ ਵਧੀਆ ਚਾਹੀਦਾ। ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤ ਰੱਖੇ। ਅੱਜ ਦੇ ਸਮੇਂ 'ਚ ਤੰਦਰੁਸਤੀ ਜ਼ਿਆਦਾ ਜ਼ਰੂਰੀ ਆ, ਬਾਕੀ ਪ੍ਰਸਾਦੇ ਦੋ ਤੇ ਸਾਰੇ ਖਾਈ ਜਾਂਦੇ।
ਵਾਹ ਜੀ ਵਾਹ। ਬਿਲਕੁਲ ਬਿਲਕੁਲ ਜੀ।
ਜਿਹੜੇ ਬੰਦੇ ਨੂੰ ਤੰਦਰੁਸਤੀ ਆ, ਉਹ ਸਭ ਤੋਂ ਜ਼ਿਆਦਾ ਸੁਖੀ ਨੇ।
ਹਾਂਜੀ ਹਾਂਜੀ।
ਤੇ ਬਾਕੀ ਸੰਦੀਪ ਜੀ, ਆਪਣਾ ਇੱਕੋ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ ਤੇ ਸਮਾਂ ਦਿਆ ਕਰੋ। ਜੇ ਤੁਸੀਂ ਇੱਥੇ ਨਹੀਂ ਆ, ਬਾਹਰ ਐਨ ਆਰ I ਆ, ਤੇ ਮੇਰਾ ਵੀਰ ਫੋਨ ਜ਼ਰੂਰ ਕਰੇ। ਕੋਈ ਮਾਂ ਪਿਓ ਤੁਹਾਡਾ ਵਾ, ਤੁਹਾਡੇ ਫੋਨ ਦੀ ਉਡੀਕ ਹੁੰਦੀ ਆ, ਤੁਹਾਡੇ ਨਾਲ ਹੀ ਉਹ ਉੜਦੇ ਫਿਰਦੇ ਨੇ।
ਬਸ ਬਸ, ਬਿਲਕੁਲ ਬਿਲਕੁਲ।
ਤੋਂ ਬਜ਼ੁਰਗ ਜਦੋਂ ਮਗਰੋਂ ਬਜ਼ੁਰਗ ਜ਼ਿਆਦਾ ਹੋ ਜਾਂਦਾ ਨਾ, ਉਹਨੂੰ ਸਿਰਫ ਧੀਆਂ ਪੁੱਤ ਪੋਤੇ ਪੋਤੀਆਂ ਦਾ ਮੋਹ ਹੀ ਬਸ ਆਈ ਜਾਂਦਾ ਵਾ, ਹਨਾ।
ਹਾਂਜੀ। ਬਿਲ ਬਿਲਕੁਲ ਜੀ, ਬਿਲਕੁਲ।
ਸਮਾਂ ਜਦੋਂ ਬੀਤਦਾ ਲਾਗੇ ਆਉਂਦਾ ਜਾਂਦਾ ਨਾ, ਤੇ ਬੰਦੇ ਨੂੰ ਜ਼ਿਆਦਾ ਮੋਹ ਆਉਂਦਾ ਵਾ।
ਹਾਂਜੀ। ਹੂੰ।
ਤੇ ਇਸ ਕਰਕੇ ਉਹਨਾਂ ਨੂੰ ਫੋਨ ਕਰਿਆ ਕਰੋ, ਜੇ ਘਰ ਵਾ ਤਾਂ ਉਹਨਾਂ ਨੂੰ ਟਾਈਮ ਦਿਆ ਕਰੋ, ਵਿਆਹ ਕਰੋ ਉਹਨਾਂ ਦੇ ਕੋਲ। ਤੇ ਬਾਕੀ ਸੰਦੀਪ ਜੀ, ਬੜੇ ਫੋਨ ਆਉਂਦੇ ਆ ਬਜ਼ੁਰਗ, ਜਿੱਦ ਜਿੱਦ ਵੱਲ ਨਾ ਵੇਖਿਆ ਕਰੋ। ਜੇ ਜਿੱਦ ਵੱਲ ਵੇਖਣਾ ਹੁੰਦਾ ਨਾ, ਪਛਾਂ ਚੱਲ ਜਾਓ। ਆਪ ਜਦੋਂ ਛੋਟੇ ਜਿਹੇ ਹੁੰਦੇ ਆ, ਦੋ ਤਿੰਨ ਚਾਰ ਪੰਜ ਸਾਲ ਦੇ ਹੁੰਦੇ ਆ, ਦਸਾਂ ਦਿਨਾਂ ਦੀ ਨਿੱਕਰ ਪਾਈ, ਉਹੀ ਗਾੜੀ ਗਾੜੀ ਭੱਜੀ ਜਾਣੇ, ਅਸੀਂ ਨਹੀਂ ਬਦਲਣੀ, ਅਸੀਂ ਨਹੀਂ ਬਦਲਣੀ।
ਹਾਂਜੀ। ਹਾਂ। ਹੂੰ। ਆ ਬਿਲਕੁਲ ਜੀ।
ਇਦਾਂ ਹੀ ਕਰਦੇ ਨਾ, ਕਿੰਨੀ ਜਿੱਦ ਕਰਦੇ, ਧੱਕੇ ਨਾਲ ਨਵਾ ਕੇ ਤੇ ਫਿਰ ਉਹਨਾਂ ਬਦਲ ਦੇਣੀ, ਤੇ ਫਿਰ ਆਪਾਂ ਰੁੱਸ ਕੇ ਤੇ ਮੰਜੀਆਂ ਤੇ ਕਦੇ ਉੱਧਰ ਕਦੇ ਉੱਧਰ ਪੈ ਜਾਣਾ।
ਐ ਐ ਹਾਂਜੀ। ਹਾਂ। ਹਾਂ। ਹਾਂਜੀ।
ਤੇ ਫਿਰ ਮਾਂ, ਉਦੋਂ ਕਿਹੜੇ ਪੀਜੇ ਬਰਗਰ ਹੁੰਦੇ ਸੀ, ਮਾਂ ਨੇ ਜਾਂ ਖਿਚੜੀ ਬਣਾ ਦੇਣੀ ਜਾਂ ਦਲੀਆ ਬਣਾ ਦੇਣਾ, ਤੇ ਜਾਂ ਤੈਨੂੰ ਆਖਣਾ ਨਾਨਕੇ ਖੜੂ, ਤੇ ਫੇਰ ਹੀ ਮੰਨਦੇ ਦੋ ਤਿੰਨ ਘੰਟੇ ਬਾਅਦ।
ਹਾਂ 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 ਬਿਲਕੁਲ ਜੀ। ਫਿਰ ਮੈਂ ਵਾਹ।
ਇਦਾਂ ਦਾ ਬਸ ਸੁਭਾਅ ਜਿਹੜਾ ਬਜ਼ੁਰਗਾਂ ਦਾ ਹੋ ਜਾਂਦਾ ਵਾ।
ਹਾਂਜੀ ਹਾਂਜੀ ਬਿਲਕੁਲ ਜੀ।
ਉਹਨਾਂ ਨੂੰ ਪਿਆਰ ਪਤਿਆਸ ਤੇ ਆ ਕੇ ਜਿੱਥੇ ਆਂਦੇ ਆ ਲੈ ਜਾਇਆ ਕਰੋ, ਕੱਪੜੇ ਬਦਲੀ ਕਰਕੇ ਸੋਹਣੇ ਰੱਖਿਆ ਕਰੋ, ਕਿਉਂਕਿ ਜਿੱਦ ਕਰਦੇ ਕੋ ਆਂਦੇ ਠੀਕ ਆ, ਕੋਈ ਗੱਲ ਨਹੀਂ, ਵਧੀਆ ਵਾ, ਹਨਾ।
ਹਾਂ ਬਿਲਕੁਲ। ਸਹੀ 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 ਹੈ।
ਤੇ ਉਹ ਬਚਪਨਾ ਹੀ ਉਹਨਾਂ 'ਚ ਆ ਜਾਂਦਾ ਹੈਗਾ।
ਉਹ
ਗੁੱਸਾ ਨਾ ਕਰਿਆ ਕਰੋ, ਉਹਨਾਂ 'ਚ ਬਚਪਨਾ ਆ ਜਾਂਦਾ ਹੁੰਦਾ ਵਾ, ਤੇ ਜਿਹਨੂੰ ਇਹ ਬਚਪਨਾ ਸਮਝ ਲਿਆ, ਉਹ ਬਜ਼ੁਰਗ ਵੀ ਸੁਖੀ, ਤੁਸੀਂ ਵੀ ਸੁਖੀ।
ਬਸ ਜੀ ਬਸ।
ਬਸ ਇੰਨੀਆਂ ਕੀ ਦੋ ਚਾਰ ਗੱਲਾਂ ਨੋਟ ਕਰਨ ਵਾਲੀਆਂ ਹੁੰਦੀਆਂ ਵਾ। ਪਛਾਂ ਆਪਣੇ ਟਾਈਮ ਤੇ ਚੱਲ ਜਿਆ ਕਰੋ ਵੀ ਉਹਨਾਂ ਵਿਚਾਰਿਆਂ ਨੇ ਕਿੱਦਾਂ ਸਾਡੇ ਨਾਲ ਕੀਤਾ ਵਾ, ਤੇ ਅੱਜ ਉਹਨਾਂ 'ਚ ਬਚਪਨਾ ਆਇਆ ਵਾ।
ਬਸ ਜੀ ਬਿਲਕੁਲ।
ਜਿੱਦਾਂ ਆਂਦੇ ਪਤਿਆਸ ਤੇ ਆ ਕੇ ਬਾਪੂ ਕੋਈ ਗੱਲ ਨੀ, ਜਿੱਥੇ ਆਖੇ ਚੱਲ ਜਾਂਗੇ, ਜੋ ਆਖੇ ਖਾ ਲਾਂਗੇ, ਬਾਪੂ ਮੰਨ ਗਿਆ।
ਹਾਂ। ਹਾਂਜੀ ਜੀ, ਮੰਨ ਗਿਆ।
ਦੋ ਜੱਫੀਆਂ ਬਾਪੂ ਨੂੰ ਪਾਓ, ਬਾਪੂ ਮੰਨ ਗਿਆ।
ਹਾਂ ਬਿਲ ਬਿਲ ਬਿਲਕੁਲ ਜੀ।
ਠੀਕ ਵਾ ਨਾ? ਇੰਨਾ ਕੰਮ ਜ਼ਿਆਦਾ ਨਹੀਂ ਕੋਈ ਹੁੰਦਾ, ਬਾਪੂ ਨੂੰ ਮਨਾਉਣਾ ਆਉਣਾ ਚਾਹੀਦਾ।
ਹੂੰ, ਹਾਂ ਜੀ, ਸਹੀ ਹੈ।
ਮਾਂ ਪਿਓ ਤੇ ਮੰਨੇ ਹੀ ਹੁੰਦੇ ਆ, ਸਿਰਫ ਬਚਪਨਾ ਜਿਹਾ ਆ ਜਾਂਦਾ, ਜਿੱਦ ਕਰਨ ਲੱਗ ਪੈਂਦੇ ਆ।
ਬਿਲਕੁਲ ਬਿਲਕੁਲ।
ਤੇ ਉਹ ਜਿੱਦ ਵੇਖਿਆ ਕਰੋ, ਜੋ ਆਂਦੇ ਉਹਨਾਂ ਨੂੰ ਖਾਣ ਨੂੰ ਬਣਾ ਦਿਆ ਕਰੋ। ਜੇ ਡਾਕਟਰ ਨੇ ਮਨਾ ਕੀਤਾ ਤੇ ਥੋੜਾ ਦੇ ਦਿੱਤਾ, ਜ਼ਿਆਦਾ ਨਹੀਂ, ਥੋੜਾ ਦੇ ਦਿੱਤਾ।
ਬਸ ਜੀ ਬਸ।
ਬਸ ਇੰਨੀਆਂ ਕੁ ਬੇਨਤੀਆਂ। ਬਾਕੀ ਸੰਦੀਪ ਜੀ, ਡੰਗਰ ਤੇ ਪੰਜ ਛੇ ਹੀ ਆ, ਅੱਜ ਨਾ ਇੱਕ ਹੀ ਬੰਦੇ ਕੋ ਮੈਂ ਅੱਠ ਮੱਝਾਂ ਖਰੀਦੀਆਂ ਸੀ, ਠੀਕ ਵਾ ਨਾ?
ਠੀਕ ਹੈ, ਹਾਂਜੀ,
ਤੇ ਬਾਕੀ ਤੋਕੜਾ ਗੱਬਣਾ ਵਗੈਰਾ ਸਾਰੀਆਂ ਵਿੱਚ ਜਿਹੜੀਆਂ ਚੰਗੀਆਂ ਚ ਕੰਮ ਦੀਆਂ ਸੀ ਨਾ, ਉਹ ਮੈਂ ਤਿੰਨ ਘਰ ਲੈ ਆਈਆਂ।
ਲੈ ਲੈ ਠੀਕ ਹੈ,
ਬਾਕੀ ਮੈਂ ਗੱਬਣਾ ਗੁੱਬਣਾ ਸਾਰੀਆਂ ਉੱਥੇ ਵੇਚਤੀਆਂ ਸੀ।
ਚਲੋ
ਬਾਕੀ ਵੀਰ ਜੀ ਨਾ ਮੇਰੇ ਕੋਲ ਕੋਈ ਤੋਕੜ ਗੱਬਣ ਜੇ, ਨਾ ਮੇਰੇ ਕੋਲ ਤੋਕੜ ਹੋਰ ਜੇ ਕੋਈ, ਸਿਰਫ ਜਿਹੜਾ ਮਾਲ ਇਹੋ ਇਹਦਾ ਹੀ ਫੋਨ ਕਰਨਾ ਜੀ।
ਹਾਂਜੀ, ਤੇ ਇਹਨੇ ਫੋਨ ਕਰਨਾ ਬਿਲਕੁਲ।
ਬਹੁਤ ਫੋਨ ਹੋਏ ਤੋਕੜ ਗੱਬਣ ਜੇ ਕੋਈ ਨਹੀਂ ਮੇਰੇ ਕੋਲ ਹੈਗੀ। ਮੇਰੇ ਕੋਲ ਜਿਹੜਾ ਆਹ ਮਾਲ ਵਾ ਨਾ, ਅੱਜ ਕਿੰਨੀ ਤਰੀਕ? ਤੇਈ ਤਰੀਕ ਆ।
ਠੀਕ ਠੀਕ ਜੀ,
ਤੇਈ ਤਰੀਕ ਵੀਡੀਓ ਬਣਾਉਂਦੇ, ਤੇਈ ਨੂੰ ਵੀਡੀਓ ਆ ਜਾਣੀ ਹੈਗੀ ਆ, ਤੇ ਤੇਈ ਤੇ ਚੌਵੀ ਤੱਕ ਇਹੋ ਹੀ ਮਾਲ ਨਾ, ਪੰਜੀ ਨੂੰ ਨਵੇਂ ਦਾ ਫੋਨ ਕਰਨਾ ਮੇਰਾ ਵੀ, ਕਿਉਂਕਿ ਅੱਜ ਬਣਾਈ ਆ, ਕੱਲ ਨੂੰ ਵੇਚ ਵਾਚ ਕੇ ਫੇਰ ਨਵੇਂ ਸਿਰੇ ਤੁਰਿਆ ਜਾਂਦਾ ਵਾ।
ਹਾਂਜੀ, ਵਾਹ ਵਾਹ ਜੀ ਵਾਹ, ਬਿਲ ਬਿਲ ਬਿਲਕੁਲ ਬਿਲਕੁਲ, ਨਾ ਨਾ ਬਿਲਕੁਲ ਬਿਲਕੁਲ।
ਉਹ ਘਰ ਘਰ ਫਿਰਨਾ ਕਿਹੜਾ ਸੌਖਾ ਮੁੱਲ। ਤੇ ਮਈਆਂ ਚੰਗੀਆਂ ਵਾ, ਉਹ ਬੁੱਢੇ ਤੇ ਕੱਟੀ ਨਹੀਂ ਬਜ਼ੁਰਗ ਦਿੰਦੇ ਹੁੰਦੇ ਜਿੰਨਾ ਕੋਈ ਮਈਆਂ ਲਈਆਂ ਹੈਗੀਆਂ ਵਾ, ਪਰ ਜਦੋਂ ਸਮਾਂ ਸਾਰਾ ਕੁਛ ਉਹਦਾ ਫਿਰ ਵੇਚਣਾ ਪੈ ਜਾਂਦਾ।
ਔਰ ਕੀ ਕਰਨਾ ਬਾਈ।
ਉਹਨਾਂ ਦੀ ਹੋਮ ਬਰੀਡ ਹੀ ਚਾਲੀ ਪੰਜਾਹ ਸਾਲ ਦੀ ਤੁਰੀ ਆਉਂਦੀ, ਆਪਣਾ ਹੀ ਝੋਟਾ ਆਪਣਾ ਹੀ ਮਾਲ।
ਅੱਛਾ ਜੀ,
ਜੇ ਅਸੀਂ ਕੱਟੀ ਵੀ ਕਿਤੇ ਪੁੱਛਣਾ ਨਾ ਆਉਂਦੇ ਜਾਂਦੇ ਨਾ, ਸਾਡਾ ਮਾਲ ਨਹੀਂ ਵਿਕਾਊ।
ਹਾਂ,
ਤੇ ਹੁਣ ਸਾਰਾ ਹੀ ਵੇਚ ਘਰ ਬੱਚੇ ਨਹੀਂ ਬਾਹਰ ਅੰਦਰ ਚੱਲ ਗਏ ਤੇ ਫਿਰ ਔਖਾ।
ਆ ਕੀ ਕਰਨਾ ਬਾਈ, ਨਹੀਂ ਕਰਨਾ।
ਇਹ ਸੰਦੀਪ ਜੀ ਮੈਂ ਜਿਹੜੀਆਂ ਦੋ ਝੋਟੀਆਂ ਲਿਆਂਦੀਆਂ ਸੀ ਬਾਹਰੋਂ, ਅੱਜ ਹੀ ਆਈ ਝੋਟੀ।
ਹਾਂਜੀ
ਇਹ ਪਹਿਲਾਂ ਤੇ ਇਹਦਾ ਬੱਚਾ ਵੇਖ, ਅਜੇ ਦਸ ਤੋਂ ਗਿਆਰਾਂ ਦਿਨ ਦੀ ਸੂਈ ਆ।
ਹਾਂਜੀ, ਕੱਟੀ ਕੱਟੀ ਹੈ ਨਾ ਜੀ।
ਇੱਧਰ ਵੇਖ ਦੀ ਪੇਟ ਐਦਾਂ ਪਲਦੀ ਕਿਤੇ ਆਪਣੇ ਕੋਲ, ਸਾਰਾ ਹੀ ਦੁੱਧ ਬੱਚੇ ਨੂੰ ਛੱਡਿਆ।
ਵਾਹ ਜੀ, ਸਾਰੇ ਸਾਰੇ ਨੇ ਯਾਰ।
ਦੋ ਮੱਝਾਂ ਤਿਆਰ, ਦਸ ਗਿਆਰਾਂ ਦਿਨ ਦੀ ਸੂਈ ਆ।
ਹਾਂਜੀ,
ਸੰਦੀਪ ਜੀ ਉੱਥੇ ਆਪਾਂ ਤੇਰਾਂ ਲੀਟਰ ਮੈਂ ਕੋ ਮਾਰ ਕੇ ਲਿਆਂਦੇ ਆ, ਸਾਡੇ ਕੋ ਕੋਈ ਗਿਆਰਾਂ ਮਾਰ ਕੇ ਲੈ ਜੇ, ਕਿਉਂਕਿ ਇੱਧਰ ਇੱਕ ਰਖਾ ਕੇ ਵੇਖ
ਅੱਛਾ ਜੀ, ਜਾ ਲੈ ਜਾਓ। ਵਾਹ ਜੀ, ਬਸ ਠੀਕ, ਕਮਾਲ ਹੀ ਕਮਾਲ ਹੀ ਹੋਈ ਪਈ।
ਸੰਦੀਪ ਜੀ ਕਮਾਲ ਹੋਈ ਪਈ ਆ, ਵੀ ਮਤਲਬ ਜ਼ਿਆਦੀ ਕਮਾਲ ਹੋਈ ਆ। ਵੇਖ ਇੱਧਰ
ਬਸ ਠੀਕ ਹੈ,
ਜ਼ਿਆਦੀ ਅੱਤ ਹੋਈ ਪਈ ਆ।
ਐਂਡ ਐਂਡ ਹੀ ਹੋਇਆ ਜੀ।
ਮੈਂ ਟੂ ਤੱਕ ਲੇਵਾ ਲੱਗਾ ਵਾ, ਦੋ ਚਾਰ ਦਿਨ ਸਾਂਭੀ ਗਈ ਮੈਂ ਉੱਥੇ ਪਹੁੰਚੂਗੀ, ਪਰ ਦੁੱਧ ਵਾਲੀ ਮੈਂ ਦੂਜਾ ਸੂਆ ਗਰੰਟੀ ਦਾ ਤੇ ਰਾਜਸਥਾਨ ਦੀ ਮੈਂ ਆ।
ਇਹ ਖੋਲੋ। ਵਾਹ ਜੀ, ਇਹ ਦੁੱਧ ਵਾਲੀ ਦੁੱਧ ਵਾਲੀ ਮੈਂ ਭਾਜੀ ਹਾਂਜੀ ਬਿਲਕੁਲ।
ਦੋ ਹੀ ਕੱਟੀਆਂ ਮੰਗਾਈਆਂ, ਇੱਕ ਕੱਟੀ ਹੁਣੇ ਖੋਲ ਕੇ ਤੁਹਾਡੇ ਸਾਹਮਣੇ ਲੈ ਕੇ ਗਏ ਆ।
ਹਾਂਜੀ,
ਬਸ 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 ਐਨ ਵਧੀਆ ਕਰ ਤੇ ਸੰਦੀਪ ਲੇਵਾ ਥੱਲਿਓ ਪੂਰਾ ਠੋਸ ਦੁੱਧ ਵਾਲਾ ਲੇਵਾ।
ਲਓ ਜੀ, ਲੈ ਨਹੀਂ ਠੀਕ ਹੈ ਭਾਈ ਜੀ।
ਲੈ ਆਓ ਜੀ,
ਆ ਜਾਓ, ਆ ਜਾਓ।
ਆ ਜਾਓ ਜੀ, ਆ ਜਾਓ। ਮੈਂ
ਬਹੁਤ ਵੱਡੀ ਸਿਰੇ ਦੀ ਮੈਂ ਦੋਵੇਂ ਕੱਟੀਆਂ ਫੋਨ ਤੇ ਲਈਆਂ ਵਾ, ਕਿਉਂਕਿ ਆਪਾਂ ਨੂੰ ਘਰਾਂ ਵਾਲੇ ਸਾਰੇ ਬਹੁਤ ਜਾਣਦੇ ਉੱਥੇ, ਵੀ ਇਹ ਨਹੀਂ ਕਿ ਵੀ ਇੱਥੇ ਪਿਛਲੇ ਆਪ ਨਹੀਂ ਗਏ, ਦੋ ਮਹੀਆਂ ਵਾਸਤੇ ਕੀ ਜਾਣਾ ਹੁੰਦਾ, ਤੇ ਆਪਣੀ ਗੱਡੀ ਭੇਜੀ ਤੇ ਮੰਗਾ ਲਈਆਂ ਵਾ।
ਬਿਲ ਬਿਲ ਬਿਲਕੁਲ ਜੀ, ਹਾਂਜੀ ਹਾਂਜੀ,
ਤੇ ਜਿੰਨੀਆਂ ਵੀ ਉਹ ਵੀ ਸੋਹਣੇ ਨਿਕਲੀ ਪਹਿਲਾਂ ਕੱਟੀ, ਤੇ ਇਹ ਵੀ ਬੜੀ ਸੋਹਣੀ ਆ, ਜਿਹੜਾ ਲੈ ਜਾਊਗਾ ਮੌਜਾਂ ਕਰੂਗਾ, ਖਾਣ ਖੂਣ ਸੋਹਣਾ, ਚਵਾਈ ਸੋਹਣੀ ਆ। ਤੇ ਬਾਕੀ ਦੂਜਾ ਨਾਲ ਹੀ ਦੋ ਮਹੀਆਂ ਵੀ ਜ਼ਿਆਦੇ ਕੰਮ ਦੀ ਕੱਟੀ ਆ, ਠੀਕ ਆ ਨਾ?
ਚਲੋ ਬਿਲ ਬਿਲਕੁਲ ਹਾਂ, ਬਸ ਠੀਕ।
ਜਿੰਨੀ ਤਾਰੀਫ ਕਰ ਲਓ ਓਨੀ ਥੋੜੀ ਆ। ਬਾਕੀ ਸੰਦੀਪ ਆਹ ਤਿੰਨ ਮਹੀਆਂ ਜਿਹੜੀਆਂ ਨਾ, ਉਹ ਜਿਹਨਾਂ ਕੋ ਉਹਨਾਂ ਕੋ ਦਸ ਗਿਆਰਾਂ ਦੇ ਅੰਦਰ ਟੋਟਲ ਸੀ ਬਣਦੇ ਇਕੱਠੀਆਂ ਕੱਟੀਆਂ ਪਾ ਕੇ।
ਹਾਂਜੀ, ਅੱਛਾ ਠੀਕ ਆ।
ਆਵੇ ਆ ਛੱਡਿਓ ਮਾੜੀ ਜਿਹੀ ਕੱਟੀ ਥੱਲੇ।
ਹਾਂ, ਪਹਿਲਾਂ ਸੂਆ ਜੀ।
ਪਹਿਲਾ ਸੂਆ ਪਰਸੋਂ ਸੂਈ ਕੱਟੀ, ਤੇ ਇੱਕ ਅੱਗੇ ਵੀ ਥਣ ਵਿਖਾਓਗੇ ਥਾਂ।
ਹਾਂ, ਅੱਛਾ ਮੁੰਡਾ
ਅਜੇ ਪਸਮਾ ਪਾਤਾ ਤੇ ਫੇਰ ਵੇਖਿਓ ਕੀ ਬਣਾਉਂਦੀ ਹੈਗੀ ਆ।
ਛੱਡ ਦਿਓ ਬੱਚੇ ਮਾੜਾ ਜਿਹਾ ਤੁਸੀਂ, ਨਹੀਂ ਤਾਂ ਉਹਨਾਂ ਚਿਰ ਆਹ ਵਿਖਾ ਦਈਏ, ਆਹ ਵਿਖਾ ਦਈਏ।
ਲਓ ਆ ਜਾਓ, ਉਹ ਦਿਖਾ ਦਿੰਦਾ ਤੁਸੀਂ ਲਾਓ ਫਿਰ।
ਇੱਧਰ ਆ, ਇਹ ਵੀ ਇਹ ਸੰਦੀਪ ਜੀ ਅਜੇ ਉਹਨਾਂ ਕੋਲ ਗੱਭਣ ਲਈ ਤੇ ਰਾਤੀ ਸੂਪੀ ਆ।
ਆਹਾ ਬਾਈ ਜੀ,
ਮੈਂ ਇੱਧਰ ਅੱਗਿਓਂ ਲੇਵਾ ਵਿਖਾ ਕਿੱਦਾਂ ਅੰਡਾ ਫੜੂਗਾ ਉਹ।
ਰਾਤ ਦੀ ਸੂਈ ਪਈ ਆ ਉਹ ਅੱਗੇ।
ਇਹਨੂੰ ਹੀ ਮਤਲਬ ਸਮਝਦੇ ਸੀ ਵੀ ਪਿਓਰ ਨੀਲੀ ਰਾਵੀ ਆਂਦੇ, ਸਾਡੀਆਂ ਇਹ ਨੀਲੀ ਰਾਵੀ ਆ।
ਸਾਰੇ ਇੱਕੋ ਹੀ।
ਹਾਂਜੀ ਹਾਂਜੀ, ਖੋਲੋ।
ਤੁਸੀਂ ਖੋਲ ਕੇ ਵਿਖਾ, ਤੈਨੂੰ ਪਤਾ ਨਾ ਮਾੜਾ ਜਿਹਾ ਥਾਂ ਥਾਣ ਲਵਾ ਦੇ ਬੱਚੇ ਵੀ ਜਿਆਦੀ ਪਹਿਲਾਂ ਚੰਗੀ ਆ ਵੀ ਠੰਡੀਆਂ ਮਈਆਂ ਇਦਾਂ ਦੀਆਂ ਵੀ ਦੁੱਧੋਂ ਭੱਜਦੀਆਂ ਨਹੀਂ ਮਈਆਂ ਉਹਨਾਂ ਦੀਆਂ।
ਹਾਂਜੀ ਹਾਂਜੀ, ਦੁੱਧ ਪਾ ਬਿਲਕੁਲ।
ਹਾਂ, ਇੱਧਰ ਤੋਰ ਦੇ ਮਾੜੀ, ਇਹਦੇ ਮਗਰ ਵੀ ਕੱਟੀ ਆ।
ਇੱਧਰ ਮਾੜਾ ਆਪਣਾ।
ਇਹ ਮਾਰਾ ਮਾਰਾ।
ਮਤਲਬ ਜਿਆਦੀ ਆ ਤੈ ਜੀ ਮਾੜੀ ਜੀ ਮਾਰ ਕੇ ਸੂ ਕੇ ਲੰਬੀ ਵੇਖ ਸੰਦੀਪ ਕਿੰਨੀ ਆ, ਬਹੁਤ ਚੰਗੀ।
ਹਾਂ, ਨਹੀਂ ਠੀਕ ਆ ਜੀ।
ਮੈਂ ਬੜੀ ਚਵਾਈ ਚੁਈ ਚੰਗੀ ਨਿਕਲੀ ਆ
ਪੂਰੇ ਦੁੱਧ ਵਾਲੀ ਆ ਮੈਂ।
ਦੁੱਧ ਵਾਲੀ। ਮੈਂ ਤੈਨੂੰ ਦੱਸਣਾ, ਜਿਹੜਾ ਲੈ ਗਿਆ ਮੌਜਾਂ ਕਰੂਗਾ।
ਹਾਂ,
ਵੱਡੀ ਮੈਂ ਬਹੁਤ ਵੱਡੀ ਤੇ ਰੇਟ ਤਿੰਨਾਂ ਦਾ ਇੱਕ ਹੋਣਾ ਜੀ।
ਅਜੇ ਕੋਈ
ਤਿੰਨ ਮਈਆਂ, ਤਿੰਨਾਂ ਦਾ ਰੇਟ ਇੱਕ ਹੋ ਜੂਗਾ।
ਚਲੋ ਠੀਕ।
ਆਈ ਪਰਮਾਤਮਾ ਆਪਣਾ ਬੰਦ ਪਰਾਂ ਹੋ
ਆ ਜਾ ਸ਼ੰਭੂ, ਇੱਧਰ ਇੱਧਰ ਲੈ ਆ, ਵਿਖਾ ਦੇ
ਮੈਂ ਤੈਨੂੰ
ਇਧਰ
ਮੈਂ ਮਿਲਦਾ।
ਥੋੜਾ ਮਾੜਾ ਜਿਹਾ ਪਰਾਂ ਹੋ ਜਾਵੇ ਥੋੜਾ ਜਿਹਾ ਨਾ ਡੰਗਰ ਜਦੋਂ ਆਉਂਦਾ ਮਾੜਾ ਜਿਹਾ।
ਅਰੇ। ਹਾਂਜੀ,
ਜਿਆਦੀ ਠੰਡੀ ਕੱਟੀ ਨਿਕਲੀ ਹੈ। ਪਰਸੋਂ ਸੂਈ ਸੰਦੀਪ ਜੀ, ਇੱਕੋ ਇੱਕ ਨਹੀਂ, ਇੱਕ ਉਹਨਾਂ ਕੋਲ ਦਸ ਗਿਆਰਾਂ ਡੰਗਰ ਕਰੀਬ ਲਏ ਹੋਣੇ ਆ, ਇੱਕ ਨਹੀਂ ਲਿਆ, ਤਿੰਨ ਦਸ ਗਿਆਰਾਂ ਲਏ ਸੀ ਉਹਨਾਂ ਦੇ ਕੋਲੋਂ।
ਇੱਕੋ ਘਰੋਂ ਲਈਆਂ ਬਾਈ ਤਿੰਨੇ?
ਬਾਕੀ ਤੋਕੜਾਂ ਗੱਭਣਾ ਸੀ, ਕੋਈ ਉਦਾਂ ਹੀ ਤੋਕੜਾਂ ਸੀ, ਫਿਰ ਆਪਣੇ ਉਹ ਵਿਕਦੀਆਂ ਨਹੀਂ, ਆਪਾਂ ਉਹੀ ਲਈਆਂ ਮਈਆਂ ਘਰ ਲਿਆਂਦੀਆਂ ਜਿਹੜੀਆਂ ਮਈਆਂ।
ਹਾਂਜੀ ਹਾਂਜੀ, ਨਹੀਂ
ਆਹ ਵੇਖੋ ਇਹ ਇੱਧਰ ਕੀ ਗੱਲ, ਫੜਿਓ ਫੜਿਓ।
ਨਾ ਸ਼ੰਭੂ। ਹਾਂ,
ਆਹ ਵੇਖ ਸੰਦੀਪ ਕਿੱਦਾਂ ਦਾ ਖਾਣ ਬਣਾਇਆ। ਇੱਧਰ ਵੇਖ, ਹੁਣ ਇੱਧਰ ਵੇਖ ਚਵਾਈ।
ਵਾਹ, ਹਾਂ,
ਹੁਣ ਆਹ ਪਹਿਲਾਂ ਲੱਭਦੀ ਆ, ਆਹ ਵੇਖ ਹੁਣ ਹੁਣ ਆ ਪੈਸਾ ਨਾ ਪਹਿਲਾਂ ਲੱਭੇ ਤਾਂ ਕਿੱਥੋਂ ਲੱਭ ਜੂਗੀ?
ਨਾ ਆਹੀ ਨਹੀਂ ਕਿਹੜੇ ਵੇਖ ਲਓ ਨਾ, ਇਹ ਇਹੀ ਚੀਜ਼ਾਂ ਵੇਖਣ ਵਾਲੀਆਂ ਜੀ।
ਹਾਂ, ਇਹੋ ਚੀਜ਼ਾਂ ਵੇਖਣ ਵਾਲੀਆਂ ਤੇ ਬਹੁਤ ਦੁੱਧ ਵਾਲੀਆਂ ਕੱਟੀਆਂ ਉਹਨਾਂ ਦੀਆਂ।
ਹੂੰ, ਤੇ ਖੋਲੋ ਜੀ।
ਖੋਲਿਓ ਇਹਨੂੰ, ਖੋਲਿਓ ਆਪ।
ਲੈ ਸ਼ੰਭੂ, ਇਹ ਵੀ ਦਿਖਾ ਜਰਾ।
ਓਏ ਵੇਖ ਸੰਦੀਪ ਕੀ ਬਣਾਇਆ
ਲੈ ਹੁਣ ਦਿਖਾ ਸ਼ੰਭੂ ਥਾਂ। ਨਹੀਂ ਠੀਕ ਹੈ ਬਾਈ ਜੀ, ਦੁੱਧ ਵਾਲੇ ਮੈਂ।
ਦੁੱਧ ਵਾ। ਸਾਰੀਆਂ ਮਈਆਂ ਦੇ ਹੋਮ ਬਰੀਡ ਆ, ਘਰ ਦੀ ਸਾਰੀ ਬਰੀਡ ਵਾ, ਝੋਟਾ ਵੀ ਘਰ, ਸਾਰਾ ਕੋਈ ਘਰ ਉਹਨਾਂ ਦੇ।
ਹਾਂਜੀ ਹਾਂਜੀ ਹਾਂਜੀ,
ਵੇਖ ਮੈਂ ਥੱਲੇ ਖੜੀ
ਚਲੋ ਪਹਿਲਾਂ ਹੀ ਦੇ ਲੇਵਾ ਵੇਖ ਲਓ ਨਾ ਜੀ।
ਵੇਖ, ਪਹਿਲਾਂ ਕੱਟੀ ਕੋ ਲੇਵਾ ਕੀ ਲਈ ਫਿਰਦੀ ਹੈਗੀ।
ਹਾਂ,
ਯਾਰ ਤਾਂ ਸੰਦੀਪ ਦੱਸਣਾ ਨਹੀਂਗਾ ਮਈਆਂ ਦਾ ਕੱਚ ਪੂਰੀ ਇੰਨਾ ਕੁ ਦੁੱਧ ਵਾ ਬੋਲਣ ਜੋਗਾ ਦੁੱਧ ਹੁਣ ਜੇ ਇਹਨਾਂ ਦੀ ਕੱਟੀ ਆ, ਆ ਆ ਇਹਦੀ ਕੱਟੀ ਵਾ, ਇਹ ਮਹੀਂ ਦੀ ਕੱਟੀ ਵਾ, ਇਹ ਮਹੀਂ ਦੀ ਕੱਟੀ ਪਹਿਲੇ ਸੂਏ ਦੀ, ਤੀਜਾ ਸੂਆ ਜੀ, ਇਹ ਮੈਂ ਦੀ ਕੱਟੀ।
ਨਾ ਇਹ ਤਾਂ ਧਾਰਾਂ। ਅੱਛਾ ਠੀਕ ਹੈ। ਹਾਂ ਠੀਕ ਹੈ।
ਤਾਂ ਤੁਸੀਂ ਅੱਗੇ ਹਿਸਾਬ ਲਾ ਲਓ ਵੀ ਮਾਵਾਂ ਧੀਆਂ ਵੇਖੋ ਕੀ ਬਣ ਗਿਆ।
ਹਾਂ
ਇਹ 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 ਮੈਂ ਤਾਂ ਇੰਨਾ ਲੇਵਾ ਤੁਰਿਆ ਨਹੀਂ ਜਾਂਦਾ, ਇਹ ਮੈਂ ਉਹਨਾਂ ਚੋਰਤੀ ਠੀਕ ਹੈ।
ਹਾਂਜੀ, ਇੱਕੋ ਹੀ ਗੱਲ
ਆ ਵੀ ਇੱਕੋ ਹੀ ਆ ਵੇਖ ਲਾ, ਇਹ ਵੀ ਸਾਰੀ ਕਾਪੀਆਂ ਇੱਕੋ ਜਿਹੀਆਂ ਕਿ ਨਹੀਂ ਸਾਰੀਆਂ ਗੱਬਣ।
ਇਹ ਗੱਬਣ ਜੀ।
ਇੱਧਰ ਵੇਖ ਵੇਖ ਮੈਂ ਕੋ ਵਜਨ ਕਿੰਨਾ ਇਹਨੂੰ ਵੇਖ ਤੇ ਖੋਲ।
ਨਹੀਂ ਠੀਕ ਹੈ ਜੀ, ਇਹ ਵੀ ਖੋਲੋ।
ਇੱਕੋ ਜਿਹਾ ਕਾਪੀ ਹੈ।
ਇੱਕੋ ਤਿੰਨੇ ਇੱਕੋ ਕਾਪੀ, ਸਾਰੇ ਮਾਲ ਇੱਕੋ ਜਿਹਾ, ਘਰ ਦਾ ਹੀ ਝੋਟਾ ਉਹਨਾਂ ਕੋਲ ਤੇ ਸਾਰੀਆਂ ਮਈਆਂ ਇਹਦੇ ਨਾਲ ਦੀਆਂ, ਸਾਰੀਆਂ ਦੁੱਧ ਵਾਲੀਆਂ ਮਈਆਂ ਤੇ ਭਾਰੀਆਂ ਮਈਆਂ।
ਇੱਕ ਇੱਕੋ ਜਿਹਾ ਸਾਰਾ।
ਇਹ ਸੰਭੂ ਵਿਖਾ ਥੱਲੇ।
ਲੈ ਸ਼ੰਭੂ ਦਿਖਾਓ ਜਰਾ।
ਇਹ ਵੀ ਮਈ ਤਿਆਰ ਆ, ਬਹੁਤੀ ਕੱਚੀ ਕੁੱਚੀ ਮੈਂ ਨਹੀਂ ਕਿ ਬਸ ਇੱਥੇ ਸੁੱਕੀ ਦੀ ਮੈਂ।
ਆ ਜਾਓ।
ਆਜੋ ਬਈ ਆਜੋ।
ਬਸ ਠੀਕ ਹੈ।
ਐਦਾਂ ਸੰਦੀਪ ਆ ਵੀ ਮੈਂ ਬਹੁਤ ਭਾਰੀ ਹੈ, ਤੈਨੂੰ ਬੱਚਾ ਵੇਚਦਾ ਛੋਟਾ ਜਿਹਾ ਦੂਜਾ ਘਰ ਆ ਕੇ ਕੀ ਘੱਟ ਲਾਇਆ ਮੈਂ ਨਹੀਂ, ਐਦਾਂ ਹੀ ਮੈਂ ਉਹ ਵੀ ਯਾਰ ਤੋਂ ਵੀ ਜ਼ਿਆਦਾ ਮੈਂ ਰੱਖਦੀ। ਇਹ ਸੰਦੀਪ ਜੀ।